ਇਹ ਸਾਰਾ ਸੰਸਾਰ ਹੀ ਭਿਖਾਰੀਆਂ ਦੇ ਨਾਲ ਭਰਿਆ ਹੈ। ਮਹਾਰਾਜ ਕਹਿੰਦੇ, ਜਗਤ ਭਿਖਾਰੀ ਫਿਰਤ ਹੈ, ਸਭ ਕੋ ਦਾਤਾ ਰਾਮ। ਇੱਕ ਕਵੀ ਕਹਿੰਦਾ, ਦੇਵਨਹਾਰ ਦਾਤਾਰ ਪ੍ਰਭੂ, ਮੰਗਤਾ ਸਭ ਸੰਸਾਰ। ਕੋਈ ਦੁੱਧ ਮੰਗੇ, ਕੋਈ ਪੁੱਤ ਮੰਗੇ, ਕੋਈ ਦੁੱਧ ਮੰਗੇ, ਕੋਈ ਪੁੱਤ ਮੰਗੇ, ਕੋਈ ਮੰਗੇ ਧਨ ਅਪਾਰ। ਤੇਰੇ ਨਾਮ ਨੂੰ ਕੋਈ ਨਹੀਂ ਮੰਗਦਾ, ਉਂਝ ਮੰਗਤਾ ਸਭ ਸੰਸਾਰ। ਸਾਰੇ ਮੰਗਣ ਹੀ ਆਉਂਦੇ ਨੇ, ਮੰਨਣ ਕੋਈ ਨਹੀਂ ਆਉਂਦਾ। ਕੋਈ ਨਾਮ ਦੀ ਦਾਤ ਨਹੀਂ ਮੰਗਦਾ। ਕਿਤੇ ਗੁਰਮੁਖੋ ਆਪਣੇ ਅੰਦਰੋਂ ਭਿੱਜ ਕੇ ਕਹਿ ਦਈਏ ਕਿ ਸਤਿਗੁਰੂ ਜੀ ਵਿਸਰ ਨਾਹੀ ਦਾਤਾਰ, ਆਪਣਾ ਨਾਮ ਦੇਹੋ, ਗੁਣ ਗਾਵਾਂ ਦਿਨ ਰਾਤ, ਨਾਨਕ ਚਾਉ ਇਹੋ। ਕਿਤੇ ਕਹਿ ਦਈਏ, ਹਮ ਭੀਖਕ ਭੇਖਾਰੀ ਤੇਰੇ, ਤੂੰ ਨਿਜ ਪਤ ਹੈ ਦਾਤਾ, ਹੋ ਹੋ ਦਇਆਲ ਦਰਸ਼ਨ ਦੇਹੁ ਆਪਣਾ, ਸਦਾ ਰਹੋ ਰੰਗ ਰਾਤਾ। ਦਾਤਾ ਜੀ ਕਿਰਪਾ ਕਰੋ, ਆਪਣੇ ਦੀਦਾਰ ਬਖਸ਼ੋ, ਤੁਹਾਡੇ ਰੰਗਾਂ ਦੇ ਵਿੱਚ ਰੰਗਿਆ ਰਵਾਂ, ਤੁਹਾਡੇ ਨਾਮ ਨਾਲ ਜੁੜਿਆ ਰਵਾਂ, ਤੁਹਾਡੇ ਨਾਮ ਨੂੰ ਦਿਨ ਰਾਤ ਜਪਣ ਦਾ ਚਾਅ ਬਣਿਆ ਰਹੇ। ਕਿਤੇ ਇਹ ਮੰਗੀਏ।